ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਅੱਜ ਨਵੇਂ ਬਲੌਗ 'ਚ। ਤੇ ਅੱਜ ਦਾ ਵਲੌਗ ਬੜਾ ਇੰਟਰਸਟਿੰਗ ਹੋਣ ਵਾਲਾ ਜੀ। ਤੇ ਅੱਜ ਦੇ ਵਲੌਗ 'ਚ ਆਪਾਂ ਇਦਾਂ ਵੀ ਅਸੀਂ ਖਮਾਣਾ ਤੋਂ ਨਿਕਲ ਆਏ ਆ ਜੀ, ਤੇ ਖਮਾਣਾ ਤੋਂ ਆਏ ਆ ਮੋਰਿੰਡੇ, ਤੇ ਮੋਰਿੰਡੇ ਤੋਂ ਆਪਾਂ ਆ ਗਏ ਆ ਜੀ, ਕੀ ਨਾਂ ਲੈਂਦੇ ਆ, ਬੱਸੀ ਪਠਾਣਾ ਦੀ, ਫੇਰ ਸਰਹੰਦ, ਫਤਿਹਗੜ੍ਹ ਸਾਹਿਬ, ਫਿਰ ਸਰਹੰਦ ਪਟਿਆਲਾ।
ਸਿੱਖਣਾ ਫਤਿਹਗੜ੍ਹ ਸਾਹਿਬ,
ਤੇ ਹੁਣ ਅਸੀਂ ਸਮਾਣੇ ਵੱਲ ਨੂੰ ਗੱਡੀ ਜਾਣ ਡਈ ਸਾਡੀ,
ਵੀਹ ਕਿਲੋਮੀਟਰ ਰਹਿ ਗਿਆ ਬਸ।
ਤੇ ਵੀਹ ਕਿਲੋਮੀਟਰ ਰਹਿ ਗਿਆ ਜੀ। ਤੇ ਫਿਰ ਅਸੀਂ ਜਾਣਾ ਜੀ ਪਾਤੜਾਂ, ਤੇ ਪਾਤੜਾਂ ਤੋਂ ਜਾਣਾ ਫਿਰ ਅਸੀਂ ਦਫ਼ਤਰੀ ਵਾਲ, ਠੀਕ ਹੈ ਜੀ।
ਫਿਰ ਜਾ ਕੇ ਮਿਲਦੇ ਭਾਜੀ ਨਾਲ।
ਤੇ ਫਿਰ ਜਾ ਕੇ ਮਿਲਦੇ ਹਾਂ ਭਾਜੀ ਉਹਨਾਂ ਨੂੰ ਆਪਾਂ। ਤੇ ਇੱਕ ਗੱਲ ਬਹੁਤ ਵਧੀਆ ਲੱਗੀ ਇੱਥੇ ਆ ਕੇ ਕਿ ਲੋਕ ਇੰਨੇ ਚੰਗੇ ਆ ਨਾ, ਚਾਹੇ ਕੋਈ ਦੁਕਾਨ 'ਤੇ ਵੀ ਜਾਂਦੇ ਆ, ਕੁਛ ਵੀ ਜਾਂਦੇ ਆ, ਭਾਈ ਦੱਸੋ ਕੀ ਸੇਵਾ ਕਰੀਏ ਤੁਹਾਡੀ।
ਉਹ
ਜਦੋਂ ਮਾਝੇ ਦਾ ਨਾਂ ਲੈ ਲਈਏ ਨਾ, ਬਹੁਤਾ ਹੀ ਸਤਿਕਾਰ ਕਰਦੇ ਆ, ਠੀਕ ਹੈ।
ਉਹ ਇੱਜ਼ਤ ਕਰਦੇ, ਬਹੁਤ ਮਾਣ ਦਿੰਦੇ।
ਬਹੁਤ ਇੱਜ਼ਤ ਮਾਣ ਕੀਤਾ ਉਹਨਾਂ ਨੇ, ਤੇ ਬਹੁਤ ਹੀ ਠੰਡੇ ਮਿੱਠੇ ਲੋਕ ਨੇ ਇੱਧਰ ਦੇ।
ਵਿਆਹ ਤੇ ਵੀ ਰੌਣਕ ਮੇਲਾ ਵਧੀਆ,
ਹਾਂ, ਤੇ ਵਿਆਹ 'ਤੇ ਵੀ ਆਪਾਂ ਚਲੋ ਬਹੁਤ ਵਧੀਆ ਉਹਨਾਂ ਨੇ ਕੇਅਰ ਕੀਤੀ ਸਾਡੀ, ਪੁੱਛਦੇ ਗਿੱਛਦੇ ਰਹੇ ਆ ਕਿ ਕੋਈ ਮਤਲਬ ਕਹਿੰਦੇ ਵੀ ਚੀਜ਼ ਜੋ ਵੀ ਮੰਗਣੀ ਆ ਸ਼ਰਮਾਇਓ ਨਾ, ਤੇ ਕੋਈ ਗੱਲ ਨਹੀਂ, ਮਤਲਬ ਕੋਈ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ।
ਖੁੱਲੇ ਸੁਭਾਅ ਦੇ ਬੰਦੇ ਆ।
ਤੇ ਖੁੱਲ੍ਹੇ ਡੁੱਲੇ ਸੁਭਾਅ ਦੇ ਬੰਦੇ ਆ। ਤੇ ਚਲੋ ਘਰੋਂ ਨਿਕਲੇ ਆ ਤੇ ਚਲੋ ਪਤਾ ਲੱਗਦਾ ਬੰਦੇ ਨਾਲ ਮਿਲੀਏ ਗਿਲੀਏ, ਹੈ ਨਾ। ਤੇ ਇੱਧਰ ਮਿਲੋ ਸਾਡੇ ਦੁਆਬੇ ਏਰੀਏ ਦੇ ਬੰਦੇ ਨੂੰ, ਠੀਕ ਹੈ ਜੀ।
ਨਾਲ
ਇਹ ਸਾਡੇ ਵੀਰ ਹੈਗੇ ਦੁਬਈ, ਸੋਲਾਂ ਸਾਲ ਦੁਬਈ ਲਾਏ ਨੇ ਵੀਰ ਨੇ। ਤੇ ਇੱਧਰ ਹੈ ਭਾਜੀ, ਇਹ ਮਤਲਬ ਪੁਰਾਣੇ ਖੁੰਡ ਨੇ ਦੁਬਈ ਦੇ, ਠੀਕ ਹੈ ਜੀ।
ਬਾਕੀ ਸੋਲਾਂ ਸਾਲ ਹੁਣ
ਅਠਾਰਾਂ ਉੱਨੀ ਸਾਲ ਹੋਏ ਗਏ।
ਠੀਕ ਹੈ ਜੀ।
ਖੁੰਡਾਂ ਦੇ ਖੁੰਡ।
ਤੇ ਆਪਾਂ ਹੁਣ ਜਾਣ ਡੇ ਹਾਂ ਜੀ ਪਟਿਆਲੇ ਵੱਲ ਨੂੰ। ਪਟਿਆਲਾ ਲੰਘ ਗਏ ਆਪਾਂ, ਹੁਣ ਸਮਾਣਾ ਨੂੰ ਜਾਣ ਡੇ ਹਾਂ। ਸਮਾਣੇ ਪਹੁੰਚ ਗਏ, ਫਿਰ ਪਾਤੜਾਂ ਨੂੰ ਜਾਣਾ, ਠੀਕ ਹੈ। ਫਿਰ ਮਿਲਦੇ ਹਾਂ ਭਾਜੀ ਉਹਨਾਂ ਨੂੰ ਜਾ ਕੇ। ਤੇ ਭਾਜੀ ਹੁਣੀ ਫੋਨ ਲਾਉਣ ਡੇ ਆ, ਭਾਜੀ ਕਿੱਥੇ ਜੇ? ਸਵੇਰੇ ਸਾਢੇ ਛੇ ਵਜੇ ਇੱਕ ਫੋਨ ਆਇਆ, ਇੱਕ ਸਾਢੇ ਸੱਤ ਵਜੇ ਆਇਆ, ਇੱਕ ਸਾਢੇ ਅੱਠ ਵਜੇ ਆਇਆ। ਫੋਨ ਨਾ ਆਪਣਾ ਲੱਗਾ ਸੀ ਸਾਇਲੈਂਟ, ਰਾਤ ਸੁੱਤੇ ਆਪਾਂ ਸਾਇਲੈਂਟ ਲਾ ਕੇ ਕਿ ਕੋਈ ਡਿਸਟਰਬ ਨਾ ਕਰੇ ਸਾਨੂੰ। ਤੇ ਸਵੇਰੇ ਫੋਨ ਵੇਖੇ ਆ ਤੇ ਤਿੰਨ ਚਾਰ ਫੋਨ ਆਏ ਭਾਜੀ ਹੁਣਾਂ ਦੇ। ਤੇ ਹੁਣ ਆਪਾਂ ਫੋਨ ਕੀਤਾ ਉਹਨਾਂ ਨੂੰ, ਦੱਸ ਦਿੱਤਾ ਕਿ ਆਪਾਂ ਆਉਣ ਡਏ ਆ, ਤੇ ਖੁਸ਼ ਬੜੇ ਨੇ, ਚਾਅ ਬੜਾ ਉਹਨਾਂ ਨੂੰ, ਤੇ ਬਹੁਤ ਵਧੀਆ ਸੁਭਾਅ ਭਾਜੀ ਹੁਣਾਂ ਦਾ, ਬੜਾ ਚਾਅ ਕਰਦੇ ਆ। ਤੇ ਜਾ ਕੇ ਫਿਰ ਮਿਲਦੇ ਗਿਲਦੇ ਉਹਨਾਂ ਨਾਲ, ਠੀਕ ਹੈ ਜੀ। ਚਲੋ ਠੀਕ ਹੈ ਫਿਰ। ਲੋ ਗਾਇਸ,
ਚਲੋ ਗਾਇਸ,
ਆਪਾਂ ਪਹੁੰਚ ਗਏ ਹਾਂ ਜੀ ਪਾਤੜਾਂ ਸ਼ਹਿਰ।
ਲੋਕ ਲਾ ਦੇ, ਲੋਕ ਲਾ ਦੇ।
ਇੱਧਰ ਜਾਂਦੇ ਸਾਡੇ ਮੁਲਾਜ਼ਮ ਬੰਦੇ।
ਭਾਜੀ ਹੁਣਾ ਜੋਗਾ ਲੈ ਲਈਏ ਜੀ ਫਲ ਫਰੂਟ। ਲਓ ਗਾਇਸ,
ਸੇ ਸੇ ਕਿੱਦਾਂ ਭਾਜੀ, ਮਿੱਠੇ ਆ?
ਸੇ ਕਿੱਦਾਂ ਲਾਏ?
ਹਾਂ ਹਾਂ।
ਸੇ ਕਿੱਦਾਂ ਲਾਏ?
ਸਵਾ ਕਿਲੋ ਸੌ ਦੇ।
ਸੌ ਦੇ ਸਵਾ ਕਿਲੋ? ਮੈਨੂੰ ਲੱਗਦਾ ਗਿਣ ਕੇ ਲਾਏ ਆ, ਤੂੰ ਕਹਿੰਦਾ ਸੌ ਦੇ ਸਵਾ ਕਿਲੋ ਲਾਏ ਆ।
ਚਲੋ ਸਹੀ ਹੈ।
ਜੋ ਮਰਜ਼ੀ ਲਾ।
ਕੇਲੇ
ਚਲੋ ਗਾਇਸ, ਥੋੜਾ ਬਹੁਤਾ ਲੈ ਲਈਏ ਖਾਣ ਪੀਣ ਜੋਗਾ ਤੇ ਫਿਰ ਮਿਲਦੇ ਆ ਤੁਹਾਨੂੰ, ਠੀਕ ਹੈ ਜੀ।
ਕੇਲੇ ਸੌ ਦਾ ਢਾਈ
ਲਓ ਗਾਇਸ, ਇੱਧਰ ਭਾਈ ਨੂੰ ਦਿਲ ਕਰਨ ਡਿਆ ਜੀ ਗੋਲ ਗੱਪੇ ਖਾਣ ਦਾ, ਤੇ ਪਾਤੜਾਂ ਸ਼ਹਿਰ ਜਾ ਕੇ ਗੋਲ ਗੱਪੇ ਲੱਗੇ ਖਾਣ ਆਪਾਂ।
ਪਾਤੜਾਂ।
ਲਓ ਵੀਰ,
ਆ ਵੇ ਗੋਲ ਗੱਪੇ।
ਉਧਰ ਛਾਵੇਂ ਖੜ ਜੀਏ।
ਲਓ ਵੀਰ, ਕਰਾ ਦਿਓ ਹੱਥ।
ਉਹ ਨਹੀਂ, ਮੈਂ ਦੂਜੇ ਆਪ- ਆ- ਆਟੇ ਵਾਲੇ ਖਾਣੇ ਆ। ਮਿੱਠਾ ਵਾਲਾ ਪੰਜਾ
ਲਓ
ਆ ਪੰਜਾ। ਆਜੋ ਆਜੋ।
ਲਓ ਗਾਇਸ ਜੀ, ਪਹਿਲੀ ਡਿਸ਼ ਆਪਾਂ ਖਾਣ ਲੱਗੇ ਆ ਜੀ ਮਾਲਵੇ ਏਰੀਏ ਚੋਂ, ਤੇ ਹੁਣ ਆਪਾਂ ਗੋਲ ਗੱਪੇ ਖਾ ਕੇ ਤੇ ਫਿਰ ਤੁਹਾਨੂੰ ਮਿਲਦੇ ਆ ਜੀ।
ਓਏ ਆ ਗਿਆ ਭਾ, ਤੂੰ ਸੂ- ਸੂਜੀ ਵਾਲਾ ਆਇਆ ਯਾਰ, ਮੈਨੂੰ ਗੋ ਦੂਜੇ ਦੇਈ।
ਇੱਕ ਆਹ ਦਬਾਬੇ ਵਾਲੇ ਭਾਜੀ
ਤੂੰ ਸੂਜੀ ਵਾਲੇ ਖਾਣੇ ਆ?
ਐਨਕਾਂ ਨਹੀਂ ਛੱਡਣ ਦੇ ਆਪਣੀਆਂ, ਜੋ ਮਰਜ਼ੀ ਹੋ ਜੇ, ਐਨਕਾਂ ਨਾਲ ਟੌਰ ਹੈ ਵੀ ਐਨਕਾਂ ਨਾਲ।
ਐਨਕ ਵਿੱਚ ਇੱਕ ਹੋਰ ਪਈਆਂ ਵਾ। ਮੈਨੂੰ ਸੂਜੀ ਵਾਲੇ ਦੇ, ਇਹਨੂੰ ਆਟੇ ਵਾਲੇ ਦੇ।
ਆਹੋ, ਦੂਜੇ ਆਟੇ ਵਾਲੇ ਦੇ।
ਭਾਜੀ ਕਿੱਦਾਂ, ਵਧੀਆ ਨੇ? ਚਲੋ ਚਲੋ ਗਾਇਸ, ਫਿਰ ਮਿਲਦੇ ਆ ਤੁਹਾਨੂੰ ਖਾ ਪੀ ਕੇ, ਠੀਕ ਹੈ ਜੀ। ਇੰਜੋਏ ਕਰ ਲਈਏ ਆਪਾਂ ਵੀ ਗੋਲ ਗੱਪੇ। ਠੀਕ ਹੈ ਵੀਰ, ਛੇਤੀ ਛੇਤੀ ਕਰੋ, ਸਿਲੰਡਰ ਵਾਲੀ ਗੱਡੀ ਖਲੋਤੀ ਆ, ਅਸੀਂ ਜਲਦੀ ਪਹੁੰਚਾਉਣੇ ਆ ਪਿੰਡੋਂ ਪਿੰਡੀ, ਰੋਟੀ ਖਾਣੋਂ ਰਹਿਣਾ ਘਰਦਿਆਂ ਨੇ। ਲਓ ਗਾਇਸ, ਹੁਣ ਆਪਾਂ ਚੱਲੇ ਆ ਜੀ ਦਫ਼ਤਰੀ ਹਾਲ ਨੂੰ। ਆ ਜੀ ਆਪਣਾ ਪਾਤੜਾਂ। ਲਓ ਗਾਇਸ, ਲਓ ਗਾਇਸ, ਉਹ ਵੀ ਲਿਖਿਆ ਪਟਿਆਲਾ, ਸਮਾਣਾ, ਚੰਡੀਗੜ੍ਹ।
ਤੇ ਆ ਗਏ ਫੇਰ ਚੰਡੀਗੜ੍ਹ ਰੋਡ। ਚੰਡੀਗੜ੍ਹ ਰੋਡ ਤੇ।
ਆਹ ਸਕੂਲ ਆ, ਇੱਧਰਲੇ ਹੱਥ ਵੀ ਆਊਗਾ। ਪੁੱਛ ਲਈਏ ਇੱਥੋਂ ਕਿਸੇ ਨੂੰ ਉੱਥੇ।
ਕੀ ਫਾਇਦਾ ਵਾ?
ਪੁੱਛ ਲਓ ਇੱਥੋਂ, ਆਹ ਬਾਪੂ ਨੂੰ ਪੁੱਛ ਲਓ, ਬਾਪੂ ਨੂੰ।
ਬਾਪੂ ਨੇ ਲਿਫਾਫੇ ਦੇ ਤੇ ਮਰਾੜ ਤੋਂ। ਬਾਪੂ ਜੀ, ਦਾਤਰੀ ਵਾਲੇ ਪਿੰਡ ਕਿੱਥੇ ਆ ਜੀ?
ਦਫ਼ਤਰੀ ਵਾਲੇ
ਹਾਂਜੀ।
ਸਿੱਧੇ ਜਾਓ ਜੀ, ਉਹ ਉਥੋਂ ਗਾਹਾਂ ਤੋਂ ਸਕੂਲ ਆਊਗਾ, ਸਕੂਲ ਤੋਂ ਐ ਮੁੜ ਲਿਓ।
ਸਕੂਲ ਦੇ ਨਾਲ ਹੀ ਖੱਬੇ ਹੱਥ?
ਹਾਂ, ਖੱਬੇ ਹੱਥ।
ਠੀਕ ਹੈ ਜੀ।
ਸਕੂਲ ਤੋਂ ਬੜੇ।
ਠੀਕ ਹੈ ਜੀ, ਸ਼ੁਕਰੀਆ, ਮਿਹਰਬਾਨੀ।
ਓਕੇ ਜੀ, ਮਿਹਰਬਾਨੀ ਬਹੁਤ।
ਸ਼ੁਕਰੀਆ, ਮਿਹਰਬਾਨੀ, thank you very very much. ਮੰਡੀ ਵਾਲੇ ਤੇ ਕਰ ਦਿੰਦੇ ਸ਼ੁਕਰੀਆ ਮਿਹਰਬਾਨੀ। ਆਹ ਸਕੂਲ ਆ ਗਿਆ ਵੱਡਾ।
ਲਓ ਜੀ,
ਉਹ ਵੇ
ਬਸ ਆ ਆ ਸਕੂਲ ਦੇ ਨਾਲ ਮੁੜਨਾ ਆਪਾਂ। ਲਓ ਗਾਇਸ।
ਕਿਹੜਾ ਇਹ ਆਹ?
ਹਾਂਜੀ ਹਾਂਜੀ।
ਤੇ ਦੜਬਾ ਸੰਗਰੂਰ ਲਿਖਿਆ।
ਹੈਂ,
ਉਹ ਅੱਗੇ ਦੇਖੀ ਕਿਹੜਾ ਹੁੰਦਾ।
ਉਹ ਆ ਵੱਡਾ ਸਕੂਲ ਤੇ ਮੈਨੂੰ ਲੱਗਦਾ ਸਕੂਲ ਆ।
ਹਾਂ,
ਆਹ ਹੀ ਆ ਸਕੂਲ।
ਆਪਾਂ ਯਾਰ ਇੱਧਰ ਨੂੰ ਮੁੜਨਾ ਸਕੂਲ ਦੇ ਨਾਲ, ਉਹ ਅੱਗੇ ਆ ਸਕੂਲ।
ਗੱਡੀ ਉਧਰ ਮੇਰੇ ਹਿਸਾਬ ਨਾਲ ਉਧਰ ਹੀ ਮੁੜਨਾ ਹੀ ਆਪਾਂ।
ਉਹ ਪਿੱਛੇ ਜਿਹੜਾ ਰਾਹ ਹੈ।
ਯਾਰ ਉਹ ਸਕੂਲ ਆ ਵੱਡਾ, ਉਹਨੂੰ ਰਾਹ ਉੱਥੋਂ ਹੋਊਗਾ ਅੱਗੇ।
ਚਲ ਜਾਣ ਦੋ ਫਿਰ, ਜਾਣ ਦੋ।
ਇਹ ਤੇ ਪੈਲਸ ਆ, ਪੈਲਸ ਦੇ ਨਾਲ ਥੋੜੀ ਮੁੜਨਾ ਸਕੂਲ।
ਆਹ ਸਕੂਲ ਇੱਕ ਤਾਂ ਹਾਂ।
ਯਾਰ ਉਹ ਸਕੂਲ ਦੇ ਨਾਲ ਖੱਬੇ ਹੱਥ ਮੁੜਨਾ।
ਆਹ ਹੁਣ।
ਅੱਛਾ, ਮੈਂ ਸਕੂ- ਮੈਂ ਸਕੂਲ ਵੀ ਇਸੇ ਆਪਣੇ ਇਸੇ ਹੱਥ 'ਚ ਆ।
ਸਕੂਲ ਦੇ ਨਾਲ ਹੀ ਉੱਪਰਲੇ ਪਾਸਿਓਂ ਖੱਬੇ ਹੱਥ ਹੈ ਨਾਲ ਹੀ।
ਅੱਛਾ ਅੱਛਾ ਅੱਛਾ।
ਅੱਛਾ, ਇਸੇ ਹੱਥ ਹੀ ਸਕੂਲ ਆ।
ਹਾਂ।
ਠੀਕ ਹੈ, ਠੀਕ ਆ।
ਉਹ ਫਿਰ ਮੋਟਰਸਾਈਕਲ ਜਿੱਥੇ ਮੁੜਿਆ ਉੱਥੇ ਹੀ ਆ।
ਹੂੰ।
ਆਹ ਉਹਦੇ ਤਾਂ ਨਿਆਣੇ ਖੜੇ। ਅੱਛਾ, ਇਹ ਪੈਲਸ ਵਾਲੇ ਆ।
ਇਹ ਪੈਲਸ ਆ, ਪੈਲਸ।
ਪੈਲਸ ਵਾਲੇ ਨਿਆਣੇ। ਆ ਇਹ ਭੱਠਾ ਆ ਗਿਆ ਇੱਥੋਂ ਕਰਾ।
ਆਪਾਂ ਅੱਗੇ ਬਾਠੇ
ਆ ਇੱਥੋਂ ਕਰਾ ਮੇਰੇ ਨਾਲ ਮੁੜਦਾ।
ਇੱਧਰ ਨੂੰ ਕਿਹੜਾ ਰਾਹ ਹੋਊਗਾ?
ਡੀਏਵੀ ਪਾਤੜਾਂ, ਇਹੀ ਆ ਸਕੂਲ ਵਾਲਾ ਹੀ ਆ ਇਹ
ਹਾਂ, ਇਹ ਹਾਂ, ਇੱਧਰੋਂ ਜਾਣ ਦੋ ਜੀ, ਇੱਧਰੋਂ ਜਾਣ ਦੋ ਜੀ।
ਪਾਤੜਾਂ।
ਚਲੋ ਜੀ, ਪਾਤੜਾਂ ਸ਼ਹਿਰ।
ਪਰ ਪਾਤੜਾਂ ਦਾ ਆਪਾਂ ਅੱਜ ਜਾਣਾ ਹੀ ਦਾ।
ਆਈ ਸ਼ਾਬਾਸ਼, ਆ ਇੱਥੇ ਆ ਗਿਆ।
ਆਈ ਸ਼ਾਬਾਸ਼।
ਵਾਹ ਜੀ ਵਾਹ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ? ਠੀਕ ਠਾਕ ਜੀ? ਲਓ ਜੀ, ਲਓ ਜੀ, ਆ ਸਾਡੇ ਭਾਜੀ।
ਮਹਾਰਾਜ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ? ਵਧੀਆ ਵਧੀਆ ਵਧੀਆ। ਹੈਂ, ਵਧੀਆ ਠੀਕ ਠਾਕ, ਤੁਸੀਂ ਸੁਣਾਓ?
ਹੂੰ।
ਵਧੀਆ ਲੱਗ।
ਲਓ ਜੀ,
ਤੁਸੀਂ ਬੜਾ ਅੱਗੇ ਚਲੇ ਗਏ। ਹਾਂਜੀ, ਇਹ ਕਹਿੰਦੇ ਪਾਤੜਾਂ ਦੇ ਕੋਲ
ਉਹ ਕਰਮ ਕਰ
ਇਹ ਲੋਕੇਸ਼ਨ ਪਾਤੜਾਂ ਦੀ ਲਾਈ ਸੀ ਫਿਰ।
ਪਰੇ ਰਹਿੰਦਾ ਵਾ।
ਆਏ ਪਾਤੜਾਂ ਦੀ ਲਾ ਲਈ ਨਾ, ਮੈਂ ਕਿਹਾ ਚੱਲ ਪਾਤੜਾਂ ਤੋਂ ਦਫ਼ਤਰੀ ਵਾਲੇ ਆਪਾਂ ਉੱਥੋਂ ਪੁੱਛ ਲਾਂਗੇ ਤੇ ਸਿੱਧੇ ਜਾ ਵੱਜਾਂਗੇ।
ਅਸੀਂ ਇਸੇ ਰਸਤੇ ਗਏ ਸੀ, ਓਹੋ, ਇਧਰੋਂ ਦੀ ਗਏ ਸੀ,
ਅੱਛਾ, ਠੀਕ ਹੈ, ਠੀਕ
ਠੀਕ ਠੀਕ, ਹੁਣ ਪਤਾ ਲੱਗ ਗਿਆ।
ਠੀਕ।
ਪਹਿਲੀ ਵਾਰੀ ਤਾਂ ਤੁਹਾਨੂੰ ਪਤਾ ਏਦਾਂ ਹੁੰਦਾ ਹੀ।
ਲਓ ਗਾਇਸ, ਇਹ ਆਪਣੇ ਭਾਜੀ ਤੇ ਆਪਣਾ ਦਿਲੋਂ ਪਿਆਰ ਹੈ ਤੇ ਭਾਜੀਆਂ ਨੂੰ ਲੈਣ ਵਾਸਤੇ ਪਹੁੰਚ ਗਏ ਇੱਥੇ ਰੋਡ ਤੇ, ਤੇ ਸਾਨੂੰ ਪਤਾ ਨਹੀਂ ਲੱਗਣਾ ਇਦਾਂ, ਅਸੀਂ ਸਿੱਧੇ ਪਾਤੜਾਂ ਲੰਘ ਗਏ ਅੱਗੇ।
ਹਾਂ ਹਾਂ।
ਤੇ ਚਲੋ ਹੁਣ ਚੱਲਦੇ ਆ ਘਰਾਂ, ਘਰ ਨੂੰ ਦੀਦੀ ਹੁਣਾਂ ਨੂੰ ਮਿਲਦੇ ਜਾ ਕੇ, ਠੀਕ ਹੈ ਜੀ। ਤੇ ਭਾਜੀ ਜਾਣਗੇ ਅੱਗੇ ਅੱਗੇ ਤੇ ਆਪਾਂ ਜਾਵਾਂਗੇ ਪਿੱਛੇ ਪਿੱਛੇ, ਠੀਕ ਹੈ ਭਾਜੀ।
ਹੁਣ ਨਹੀਂ ਤੁਹਾਨੂੰ ਕਿਸੇ ਪਾਸੇ ਜਾਣਾ।
ਹਾਂ ਚਲੋ। ਲਓ ਗਾਇਸ, ਭਾਜੀ ਉਹਨੇ ਲਿਫਟ ਦਿੱਤੀ ਬਾਪੂ ਨੂੰ ਤੇ ਬਾਪੂ ਨੇ ਹੱਥ 'ਚ ਫੜਿਆ ਗੰਡਾਸਾ,
ਇਹਦਾ ਕੰਮ ਖਤਮ ਹੋ ਗਿਆ, ਇਹਨੂੰ ਬਾਹਰ ਸੱਟ। ਹੈਗਾ ਓਏ, ਨਹੀਂ ਹੈਗਾ ਹੈਗਾ।
ਵੇਖ ਲਓ ਜੀ।
ਜਹੇਦਾਰ ਬੰਦੇ ਨੇ।
ਤੇ ਬਾਈ ਇੱਕ ਗੱਲ ਨੋਟ ਕਰਨ ਵਾਲੀ, ਇੱਥੇ ਲੋਕ ਜਿੱਥੋਂ ਅਸੀਂ ਵਿਆਹ ਵੇਖ ਕੇ ਆਏ ਉੱਥੇ ਸਾਰੇ ਮੁੰਡੇ ਜਿੰਨੇ ਵੀ ਸਾਰੇ ਪੱਗਾਂ ਬੰਨ੍ਹਦੇ ਬਾਈ, ਸਾਰੇ ਪੱਗਾਂ ਵਾਲੇ ਜਿੱਦਾਂ ਮਰਜ਼ੀ ਆ, ਪੱਗ ਤੋਂ ਬਗੈਰ ਕੋਈ ਮੁੰਡਾ ਨਹੀਂ ਹੈਗਾ ਜੀ ਉੱਥੇ।
ਪੱਗਾਂ ਵਾਲੇ ਤਕਰੀਬਨ ਸਰਦਾਰ ਹੀ ਸਾਰੇ ਸਰਦਾਰ ਸਿੱਖੀ ਸਾਂਭੀ ਇੱਧਰਲੇ ਏਰੀਏ, ਜਿੱਦਾਂ ਇਤਿਹਾਸਕ ਗੁਰਦੁਆਰੇ ਮੇਨ ਵੱਡੇ ਇੱਧਰ ਏਰੀਏ 'ਚ ਨਾ, ਤੇ ਸਿੱਖੀ ਵੀ ਸਾਂਭੀ ਆ।
ਹਾਂ ਹਾਂ ਸਾਰੇ ਹੀ। ਹਾਂ ਹਾਂ ਹਮ, ਹਾਂ ਹਾਂ ਹੂੰ ਹਾਂਜੀ ਹਾਂਜੀ। ਬਾਕੀ ਨਾ ਜਿੱਦਾਂ ਆਪਣੇ ਇੱਥੇ ਆਪਣੇ ਮਾਝੇ ਏਰੀਏ ਦੇ ਜਿੱਦਾਂ ਕਹਿੰਦੇ ਨਾ ਨੂੰਹ, ਇੱਥੇ ਬਹੂ ਆਂਦੇ ਬਹੂ।
ਬਹੁ
ਮਤਲਬ ਥੋੜੀ ਹਿੰਦੀ ਜੀ ਥੋੜੀ ਜਿਹੀ ਵਿੱਚ ਆ ਜਾਂਦੀ ਇਹਨਾਂ ਦੀ, ਮਿਕਸ ਜੀ ਹੈ ਥੋੜੀ ਜਿਹੀ ਇਹਨਾਂ ਦੀ।
ਮੈਕਸ ਜੀ ਆ ਬਹੁ।
ਜਿੱਦਾਂ ਸਾਡੀ ਪਿਓਰ ਪੰਜਾਬੀ ਹੈ ਨਾ, ਇੱਥੇ ਥੋੜੀ ਮਿਕਸ ਵਾ ਇੱਧਰ ਇਹਨਾਂ ਦੀ, ਸਾਡੇ ਪਿਓਰ ਪੰਜਾਬੀ ਆ।
ਹਾਂ ਹਾਂ, ਸਾਡੇ ਪਿਓਰ ਪੰਜਾਬੀ। ਇਹ ਬਹੂ ਕਹਿ ਦਿੰਦੇ ਨਾ ਉਹਨੂੰ।
ਲਓ ਗਾਇਸ,
ਇੱਕ ਤੀ ਕਰਕੇ ਬੋਲਦੇ ਆ ਤੀ।
ਹੂੰ
ਆ ਕੀ ਆ?
ਇਹ ਬਾਬੇ ਦੀ ਲੱਤ ਜਿਹੜੀ ਮਹਾਂ ਲੱਥੀ।
ਅੱਗੇ ਕਰੀ, ਅੱਗੇ ਕਰੀ, ਅੱਗੇ ਕਰੀ।
ਚਲੋ ਗਾਇਸ,
ਸਤਿ ਸ੍ਰੀ ਅਕਾਲ ਭਾਈ, ਫੇਰ ਮੂੰਹ ਪਰੇ ਨੂੰ ਕਰ ਲਿਆ।
ਬਾਪੂ ਜੇ ਆਪਣੀ ਲੋਰ ਚ।
ਬਜਰੰਗ ਬਲੀ ਦੀ ਜਗ੍ਹਾ
ਆਹ ਦੇਖੋ ਕਿੱਡਾ ਤਗੜਾ ਦਰਖਤ ਤੇ ਦੇ ਆ ਬਈ।
ਹੂੰ ਹੂੰ
ਬੋਰਡ ਆ ਉਹਦਾ।
ਆਹੋ,
ਲਓ ਜੀ, ਭਾਜੀ ਹੁਣਾਂ ਦੇ ਪਹੁੰਚ ਗਏ ਆ ਪਿੰਡ ਆਪਾਂ। ਮੈਂ ਸ਼ੂਟ ਕੀਤਾ ਜਾਵੇ, ਕੱਲ ਨੂੰ ਆਉਣਾ ਹੋਵੇ ਤੇ ਬੰਦਾ ਭੁੱਲੇ ਨਾ ਤੇ ਵੀਡੀਓ ਕੱਢ ਕੇ ਵੇਖ ਲੈ ਕਿੱਧਰ ਨੂੰ ਗਏ ਹਾਂ।
ਹਾਂ
ਹਾਂਜੀ,
ਉਹ ਵੱਡੇ ਗੁਰਦੁਆਰੇ ਨਿਸ਼ਾਨੀ ਰੱਖ
ਲਓ ਜੀ।
ਨਿਸ਼ਾਨੀਆਂ ਸਾਡੇ ਪਿੰਡ ਵਾਂਗੂ ਵੱਡੀਆਂ ਇਹਨਾਂ ਦੇ।
ਹੂੰ
ਨਹੀਂ, ਇੱਧਰ ਵੱਡੀਆਂ ਵਾ ਕੰਪੈਨਾਂ ਕੰਪੂਨਾਂ ਜਾਂਦੀਆਂ, ਰੀਪਰ ਆਹ ਕਟਰ ਘਰ ਦੇ ਬਾਹਰ ਹੀ ਲਾਇਆ ਹੋਇਆ।
ਹੂੰ
ਲਓ
ਹੌਲੀ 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 ਦੇਖੀ, ਉਹਦਾ ਵਿਆਹ ਇੱਥੇ ਨਾ ਕੱਢਦੀ, ਪਾਣੀ ਦਾ ਛਿੱਟਾ ਪਾ ਕੇ।
ਉਹ ਨਹੀਂ ਪੈਂਦਾ ਉਹਦੇ ਪਾਣੀ। ਉਹ ਕਾਹਤੋਂ ਬਾਰੀ ਖੋਲ ਕੇ ਖੜੀ ਅੰਦਰ ਵੜੇ ਹਾਂ ਦਵਾ ਦਾ।
ਵਿੱਚ ਬਹਿਣ ਲੱਗੀ, ਬਹਿਣ ਲੱਗੀ।
ਆ ਗਏ, ਆ ਗਏ, ਆ ਗਏ।
ਆ ਕੇ ਆ ਗਏ ਬਈ। ਲਓ ਜੀ ਭਾਜੀ, ਗੱਡੀ ਇੱਥੇ ਲਾਈ ਹੈ? ਹਾਂਜੀ ਹਾਂਜੀ, ਇੱਥੇ ਲਾ ਦੋ ਨਾਲ ਕਰਕੇ।
ਉਹ ਏਦਾਂ ਕਰਕੇ ਲਾ ਦੇ, ਮੈਂ ਕਹਿੰਦਾ ਏਦਾਂ ਨਾਲ ਏਦਾਂ ਕਰਕੇ, ਏਦਾਂ ਕਰਕੇ।
ਇਹੋ ਲਾ ਯਾਰ, ਬਸ ਇੱਥੇ ਹੀ।
ਹਾਂ ਬਸ, ਚਲੋ ਗਾਇਸ।
ਬਸ ਸਾਡਾ ਸਫਰ ਹੋਇਆ ਖਤਮ। ਉਹ ਨਹੀਂ, ਉਹ ਭਰਾਵਾ ਗੇਅਰ ਚੋਂ ਗੱਡੀ ਕੱਢਿਆ ਕਰ।
ਲਓ ਜੀ ਭਾਜੀ, ਆਪਾਂ ਨਾਲ ਨਾਲ ਹੀ ਸ਼ੂਟ ਕਰ ਦੇਣੇ, ਪਿੰਡ ਭੁੱਲਾਂਗੇ ਨਾ ਅਗਲੀ ਵਾਰੀ ਹੈ। ਲਓ ਜੀ, ਆ ਜੀ ਭਾਜੀ ਹੁਣਾਂ ਦਾ ਪਿੰਡ।
ਉਹ ਤੇ
ਲੈ ਭਾਜੀ,
ਉਹ ਉਧਰਲੀ ਤੱਕ
ਚਲੋ ਗਾਇਸ।
ਬਾਅਦ ਚ ਲੈ ਜਾਂਗੇ।
ਢੱਡਾ। ਲਓ ਜੀ ਗਾਇਸ, ਆ ਸਾਹਮਣੇ ਗੁਰਦੁਆਰਾ।
ਵੀਡੀਓ ਬਣਾਉਣ ਦੇ ਹਲੇ। ਹੂੰ ਹਲੇ ਪਹੁੰਚ ਗਏ ਉੱਥੇ ਦੀਦੀ ਘਰ।
ਲਓ ਜੀ, ਵੀਡੀਓ 'ਚ ਗੱਲਬਾਤ ਹੋਰ ਹੁੰਦੀ ਹੈ ਜਦੋਂ ਵੀਡੀਓ ਕਾਲ ਕਰੀਦੀ ਆ, ਤੇ ਇਦਾਂ ਹੋਰ ਗੱਲਬਾਤ ਹੁੰਦੀ ਆ। ਲਓ ਜੀ, ਆਪਾਂ ਪਹੁੰਚ ਗਏ ਹਾਂ ਦੀਦੀ ਘਰੇ ਤੇ ਇੱਧਰ ਹੈ ਜੀ ਭਾਜੀ ਹੁਣ ਦਾ ਡੰਗਰ ਵੱਛਾ। ਸਤਿ ਸ੍ਰੀ ਅਕਾਲ ਬੁਲਾਉਣ ਲੱਗੀ ਏ ਓਏ।
ਗਾਣਾ ਡਰ ਗਈ।
ਠੀਕ ਹੈ ਜੀ। ਲਓ ਗਾਇਸ, ਇੱਧਰ ਸਾਡੇ ਮਾਸੀ ਜੀ। ਸਤਿ ਸ਼੍ਰੀ ਅਕਾਲ ਮਾਸੀ ਜੀ। ਹੋਰ ਠੀਕ ਠਾਕ ਜੀ?
ਠੀਕ ਹੈ।
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਹਾਂਜੀ, ਇੱਧਰ ਸਾਡੇ ਦੀਦੀ ਨੂੰ ਮਿਲੋ ਤੁਸੀਂ ਸਾਹਮਣੇ। ਠੀਕ ਹੈ ਜੀ, ਵਧੀਆ ਵਧੀਆ ਜੀ।
ਵਧੀਆ, ਸਿਹਤ ਠੀਕ ਠਾਕ?
ਲਓ ਜੀ।
ਹੁਣ ਇਸ ਉਮਰ ਤੇ ਹੁਣ ਸਿਹਤ ਠੀਕ ਹੋਣੀ ਹੈ।
ਹਾਂਜੀ ਹਾਂਜੀ, ਠੀਕ ਹੈ।
ਬੈਠੇ।
ਚਲੋ ਗਾਇਸ, ਹੁਣ ਆਪਾਂ ਪਾਣੀ ਪੂਣੀ ਪੀ ਲਈਏ ਤੇ ਫਿਰ ਤੁਹਾਨੂੰ ਮਿਲਦੇ ਆਂ ਤੇ ਫਿਰ ਮਾਸੀ ਜੀ ਹੁਣਾਂ ਕੋਲ ਕੁਝ ਪੁਰਾਣੀਆਂ ਗੱਲਾਂ ਸੁਣਾਂਗੇ ਤੇ ਤਾਜ਼ੀਆਂ ਕਰਾਂਗੇ ਤੁਹਾਡੇ ਨਾਲ। ਠੀਕ ਹੈ ਜੀ, ਤੇ ਮਿਲਦੇ ਹਾਂ ਤੁਹਾਨੂੰ ਥੋੜੀ ਦੇਰ ਤੱਕ। ਲਓ ਗਾਇਸ ਜੀ, ਅਸੀਂ ਪਹੁੰਚ ਗਏ ਭਾਜੀ ਹੁਣਾਂ ਘਰ ਤੇ ਭਾਜੀ ਹੁਣੀ ਕਰਦੇ ਆਪਣੇ ਹੱਥੀਂ ਤਿਆਰੀ। ਭਾਜੀ, ਅੱਜ ਕੀ ਬਣਾਉਣ ਲੱਗੇ? ਨਾਨ ਵੈਜ? ਅੱਜ ਭਾਜੀ ਨੂੰ ਖਵਾਉਣਗੇ ਨੌਨ ਨਾਨ ਵੈਜ ਆਪਣੇ ਹੱਥੀਂ ਬਣਾ ਕੇ ਤੇ ਪੂਰੀ ਤਿਆਰੀ ਕਰਨ ਡੇ ਨੇ ਤੇ ਬੜੀ ਸੇਵਾ ਕਰਨ ਡੇ ਸਾਡੀ, ਪਤਾ ਨਹੀਂ ਕੀ ਗੱਲ ਹੈ।
ਵਾਹ ਜੀ ਵਾਹ,
ਹੈ ਬਹੁਤੀ ਹੱਦ ਕੋਲੋਂ ਜ਼ਿਆਦਾ ਸੇਵਾ ਹੋਣ ਡਈ ਸਾਡੀ।
ਨਹੀਂ।
ਤੇ ਵੇਖੋ ਜੀ, ਮਾਲਵੇਰੀ 'ਚ ਪਹੁੰਚੇ ਆ ਤੇ ਬੜੇ ਤੁਹਾਨੂੰ ਮੈਂ ਕਿਹਾ ਜਿੱਦਾਂ ਵੀ ਮਿੱਠੇ ਠੰਡੇ ਲੋਕ ਨੇ, ਬਹੁਤ ਵਧੀਆ ਬੋਲੀ ਆ, ਬਹੁਤ ਵਧੀਆ ਸੁਭਾਅ ਹੈ ਤੇ ਵਧੀਆ ਲੱਗਾ ਇੱਥੇ ਆ ਕੇ। ਜੂੰ ਆਪਾਂ ਤੁਰੇ ਆਪਾਂ ਮਾਛੀਵਾੜੇ ਤੋਂ ਲੈ ਕੇ ਤੇ ਆਏ ਨੂੰ ਤੇ ਬਹੁਤ ਵਧੀਆ ਸੁਭਾਅ ਸਾਰਿਆਂ ਦਾ। ਤੇ ਸਾਡੀ ਇਹਦੀ ਬੇਟੀ, ਠੀਕ ਹੈ ਜੀ, ਤੇ ਪਟ ਖਾਸ ਪਟਿਆਲੇ ਪਾਤੜਾਂ ਲਾਗੇ ਪਿੰਡ ਵਾ। ਠੀਕ ਹੈ ਜੀ। ਤੇ ਭਾਜੀ ਉਹਨਾਂ ਦਾ ਬਹੁਤ ਵਧੀਆ ਸੁਭਾਅ ਲੱਗਾ। ਭਾਜੀ ਹੁਣੀ ਤੇ ਲਾ ਸਵੇਰ ਦਾ ਫੋਨ ਲਾਇਆ ਨਾ ਦੋ ਤਿੰਨ ਵਾਰੀ ਤੇ ਮੈਨੂੰ।
ਹਾਂਜੀ।
ਤੇ ਫੋਨ ਸਾਡਾ ਹੈਗਾ ਸੀ ਸਾਇਲੈਂਟ, ਤੇ ਮੈਂ ਵੀ ਰਾਤ ਨੂੰ ਜਿੱਦਾਂ ਤੁਸੀਂ ਕਹਿਣ ਡੇ ਵੀ ਅੱਜ ਮੇਰੇ ਸਿਰ ਪੀੜ ਹੋਣ ਡਈ, ਸਾਡੇ ਵੀ ਇਦਾਂ ਹੀ ਹੋਣ ਡਈ ਰਾਤ, ਤਾਂ ਕਰਕੇ ਵੀ ਸਾਨੂੰ ਕੋਈ ਡਿਸਟਰਬ ਨਾ ਕਰੇ। ਤੇ ਚਲੋ ਹੁਣ ਅਸੀਂ ਭਾਜੀ ਹੁਣ ਪਹੁੰਚੇ ਨੇ। ਹੁਣ ਅਸੀਂ ਨਾ ਥੋੜ੍ਹਾ ਚਿਰ ਘਰ ਬਹਿ ਕੇ ਪੰਜ ਦਸ ਮਿੰਟ ਤੇ ਮਾੜਾ ਜਿਹਾ ਜਾਣਾ ਬਾਹਰ, ਪਿੰਡ ਦਾ ਥੋੜ੍ਹਾ ਜਿਹਾ ਵੇਖਣਾ ਵਿਊ, ਤੁਹਾਨੂੰ ਵਿਖਾਲਦੇ ਆ ਕਿ ਕਿੱਡਾ ਕੁ ਵੱਡਾ ਪਿੰਡ ਆ। ਭਾਜੀ ਇੱਧਰ ਲਵੋ ਕੋਠੇ ਤੋਂ, ਕੋਠੇ ਤੇ ਵੀ ਹੈਗਾ ਪੌੜੀ, ਚਲੋ ਉੱਤੇ ਆ।
ਤੇ ਨਹੀਂ ਨਹੀਂ, ਉੱਪਰ ਨੂੰ ਪੌੜੀ ਹੈਗੀ।
ਚਲੋ ਲਓ ਤੁਹਾਨੂੰ ਕੋਠੇ ਤੋਂ ਹੀ ਤੁਹਾਨੂੰ ਮਾੜਾ ਜਿਹਾ ਵਿਊ ਵਿਖਾਲਦੇ ਨੇ ਵੀ ਪਿੰਡ ਕਿੱਡਾ ਕੁ ਪਿੰਡ ਵਾ। ਲੇਕਿਨ ਸਾਡੇ ਮੈਂ ਤਾਂ ਹੁੰਦਾ ਪਿੰਡ ਲੱਗਦਾ ਆਪਣੇ ਹਰਚੋਵਾਲ ਤੋਂ ਵੱਡਾ ਪਿੰਡ ਆ। ਠੀਕ ਹੈ ਜੀ। ਲਓ ਗਾਇਸ, ਸਾਡਾ ਅੱਜ ਚਾਅ ਪੂਰਾ ਹੋ ਗਿਆ ਵੀ ਅਸੀਂ ਵੀ ਚਲੋ ਆ ਜੀ ਸਾਹਮਣੇ ਗੁਰਦੁਆਰਾ ਸਾਹਿਬ। ਠੀਕ ਹੈ ਜੀ, ਗੁਰਦੁਆਰਾ ਬੜਾ ਵੱਡਾ ਜੀ ਪਿੰਡ 'ਚ। ਠੀਕ ਹੈ ਜੀ, ਆਹ ਵੇਖ ਲਓ ਜੀ। ਭਾਜੀ ਉਹ ਕੀ ਆ?
ਇਹ ਵੀ ਗੁਰਦੁਆਰਾ ਸਾਹਿਬ ਹੈ ਉਹਨਾਂ ਦਾ ਦੂਜਾ।
ਠੀਕ ਹੈ ਜੀ, ਉੱਧਰ ਵੀ ਗੁਰਦੁਆਰਾ ਜੀ, ਦੋ ਗੁਰਦੁਆਰਾ ਹੋ ਗਏ ਦੋ।
ਇਹ ਉਹਨਾਂ ਦਾ ਆ ਗਿਆ ਦੂਜਿਆਂ ਦਾ, ਚਮਾਰਾਂ ਦਾ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਲਓ ਗਾਇਸ, ਵਿਊ ਚੈੱਕ ਕਰੋ ਪਿੰਡ ਦਾ। ਇਧਰੋਂ ਸੂਰਜ ਨਿਕਲਦਾ ਜੀ ਤਾਂ ਨੂੰ, ਇੱਥੋਂ ਡੁੱਬਦਾ ਜੀ ਥੱਲੇ। ਤੁਹਾਨੂੰ ਪਤਾ ਲੱਗ ਜੇ ਵੀ ਕਿੱਥੇ ਖਲੋਤੇ ਆ। ਠੀਕ ਹੈ ਜੀ, ਤੇ ਇਦਾਂ ਹੀ ਆ ਜੀ। ਬੜਾ ਵਧੀਆ ਲੱਗਣ ਡਿਆ ਇੱਥੇ ਆ ਕੇ। ਤੇ ਭਾਜੀ ਉਹਨੇ ਚਾਅ ਬੜਾ ਕੀਤਾ ਬਾਈ, ਭਾਜੀ ਉਹਨੇ ਦਾ ਚਾਅ ਤੇ ਇਦਾਂ ਕਿ ਭਾਜੀ ਤੇ ਸਵੇਰੇ ਜਦੋਂ ਉਹ ਕਹਿੰਦੇ ਵੀ ਮੈਂ ਹੁਣੇ ਆ ਜਾ ਲੈਣ ਵਾਸਤੇ ਤੁਹਾਨੂੰ ਅੱਗੋਂ, ਤੇ ਭਾਜੀ ਸਾਨੂੰ ਲੈਣ ਆ ਗਏ। ਰਾਹ ਥੋੜ੍ਹਾ ਜਿਹਾ ਸਾਨੂੰ ਭੁੱਲ ਗਿਆ ਥੋੜ੍ਹਾ ਜਿਹਾ, ਅਸੀਂ ਪਾਤੜਾਂ ਚਲ ਗਏ ਸਿੱਧੇ ਹੀ, ਤੇ ਕੋਈ ਦੋ ਤਿੰਨ ਕਿਲੋਮੀਟਰ ਪਿੱਛੇ ਹੀ ਮੁੜਨਾ ਸੀ। ਚਲੋ ਹੁੰਦਾ ਪਹਿਲੀ ਵਾਰੀ ਨਹੀਂ ਪਤਾ ਲੱਗਦਾ, ਤੇ ਹੁਣ ਪਤਾ ਲੱਗ ਗਿਆ। ਅਸੀਂ ਵੀਡੀਓ ਤਾਂ ਹੀ ਬਣਾਉਣ ਡੇ ਕਿ ਕੱਲ੍ਹ ਨੂੰ ਆਪਣੇ ਕੋਲ ਰਹੂਗੀ ਵੀਡੀਓ ਤੇ ਵੇਖ ਕੇ ਆ ਸਕਦੇ ਆ। ਤੇ ਆਪਣੇ ਆਪਣੇ ਜਿੱਦਾਂ ਆਪਣੇ ਪਿੰਡ ਨੇ ਉੱਦਾਂ ਹੀ ਪਿੰਡ ਨੇ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ। ਸਿਰਫ ਇੱਕ ਭਾਸ਼ਾ ਦਾ ਫਰਕ ਵਾ ਥੋੜ੍ਹੀ ਜਿਹੀ, ਹੋਰ ਕੋਈ ਫਰਕ ਨਹੀਂ ਹੈਗਾ।
ਬਸ।
ਠੀਕ ਹੈ ਜੀ। ਤੇ ਬਾਕੀ ਮੈਂ ਥੋੜ੍ਹਾ ਦੱਸਦਾ, ਸੁਭਾਅ ਜਿਹੜਾ ਵਾ ਨਾ ਉਹ ਥੋੜ੍ਹਾ ਜਿਹਾ ਹੈਗਾ ਫਰਕ, ਸੁਭਾਅ ਦਾ ਵੀ ਫਰਕ ਹੈਗਾ ਜੀ। ਇੱਥੇ ਥੋੜ੍ਹੀ ਜਿਹੀ ਮਿੱਠੀ ਹੈ ਬੋਲੀ, ਠੀਕ ਹੈ, ਬਾਈ ਬਾਈ ਜ਼ਿਆਦਾ ਕਰਦੇ ਨੇ ਇੱਥੇ, ਹੈ ਨਾ। ਸਾਡੇ ਉੱਥੇ ਵੀਰ ਵੀਰ ਕਰਦੇ ਆ ਤੇ ਇੱਥੇ ਬਾਈ ਬਾਈ ਕਰਦੇ ਆ।
ਇੱਧਰ ਪਾਈ ਕਰ।
ਤੇ ਬੜਾ ਵਧੀਆ ਲੱਗਾ ਇੱਥੇ ਆ ਕੇ। ਤੇ ਵੀਡੀਓ ਤੇ ਬਣੇ ਰਹੋ, ਐਵੇਂ ਨਿੱਕੇ ਨਿੱਕੇ ਛੋਟੇ ਛੋਟੇ ਵੀਡੀਓ ਪਾਈ ਜਾਵਾਂਗੇ, ਤੁਹਾਡੇ ਨਾਲ ਸਾਂਝਾ ਕਰਾਂਗੇ। ਠੀਕ ਹੈ ਜੀ। ਤੇ ਭਾਜੀ ਇੱਥੇ ਨਾ ਰੋਜ਼ ਡੰਡ ਵੀ ਮਾਰਦੇ ਆ ਜੀ, ਆਹ ਵੇਖ ਲਓ। ਠੀਕ ਹੈ ਜੀ। ਭਾਜੀ ਕਸਰਤ ਕਰਦੇ ਨਾ ਤੁਸੀਂ? ਪੂਰੇ ਕਰਦੇ ਭਾਜੀ, ਵੇਖ ਲਓ। ਤੇ ਭਾਜੀ ਕਿੰਨੀ ਉਮਰ ਤੁਹਾਡੀ?
ਉਮਰ ਮੇਰੀ ਭਾਜੀ ਇਹਨੂੰ ਮੇਰੇ ਪਈ ਪੰਜਾਹ ਤੋਂ।
ਪੰਜਾਹ ਤੋਂ ਉੱਤੇ ਚੱਲਣ ਦੀ ਭਾਜੀ, ਭਾਜੀ ਉਹਨਾਂ ਦੀ ਉਮਰ। ਤੇ ਅਜੇ ਵੀ ਮਤਲਬ ਤੁਸੀਂ ਹਿਸਾਬ ਲਾ ਲਓ ਕਿ ਅਜੇ ਵੀ ਆਹ ਵੇਖ ਲਓ ਪਲੇਟਾਂ ਪਾਈਆਂ ਨੇ। ਠੀਕ ਹੈ ਜੀ। ਤੇ ਰੋਜ਼ ਕਸਰਤ ਕਰਦੇ ਆ, ਆਪਣਾ ਸਰੀਰ ਪੂਰਾ ਫਿੱਟ ਰੱਖਿਆ। ਤੇ ਭਾਈ ਦੇ ਕੱਪੜੇ ਮੈਨੂੰ ਆ ਗਏ ਨੇ, ਭਾਈ ਨੇ ਪਜਾਮਾ ਪਾ ਲਓ, ਤੇ ਭਾਈ ਦੇ ਕੱਪੜੇ ਮੈਨੂੰ ਆ ਗਏ ਆ। ਤੇ ਸਮਝ ਲਓ ਦੋਵਾਂ ਨੇ ਆਪਣਾ ਸਰੀਰ ਜਿਹੜੇ ਫਿੱਟ ਨੇ। ਠੀਕ ਹੈ ਨਾ, ਜ਼ਿਆਦਾ ਮੋਟਾ ਬੰਦਾ ਵੀ ਚੰਗੀ ਗੱਲ ਨਹੀਂ ਹੈਗੀ। ਤੇ ਵੀਡੀਓ ਜਾਣੀ ਹੈ ਜੀ ਬੜੀ ਦੂਰ ਤੱਕ ਸਾਡੀ। ਤੇ ਮੈਂ ਚਲੋ ਨਿਕਲਿਆ ਘਰੋਂ ਬਾਹਰ ਤੇ ਥੋੜ੍ਹਾ ਬਹੁਤਾ ਸ਼ੂਟ ਕੀਤਾ ਜਾਵੇ। ਤੇ ਅਸੀਂ ਪਹਿਲੀ ਵਾਰੀ ਪਟਿਆਲੇ ਆਏ ਆ, ਮਾਲਵੇ ਏਰੀਏ 'ਚ ਪਹਿਲੀ ਵਾਰੀ। ਚਲੋ ਦੁਆਬੇ ਤੱਕ ਤੇ ਆਪਾਂ ਗਏ ਗਏ ਆ, ਪਟਿਆਲੇ ਐਤਕੀ ਪਹਿਲੀ ਵਾਰੀ ਗੇੜਾ ਵੱਜਾ। ਠੀਕ ਹੈ, ਚਲੋ ਬਹੁਤ ਵਧੀਆ ਲੱਗਾ। ਤੇ ਹੁਣ ਸਾਡੀ ਭਾਜੀ ਹੁਣੀ ਥੱਲੇ ਬਣਾਉਣ ਡੇ ਨੇ ਸਾਡੇ ਵਾਸਤੇ ਕੋਈ ਸ਼ੈ ਬਣਾਉਣ ਲੱਗਣ ਲੈ, ਖਵਾਉਣਗੇ ਹੁਣ ਬਣਾ ਕੇ। ਤੇ ਚਲੋ, ਤੇ ਭਾਜੀ ਕਹਿੰਦੇ ਸਿਰ ਪੀੜ ਹੋਣ ਡਈ ਮੇਰੀ ਵੀ ਬਹੁਤ ਜ਼ਿਆਦਾ। ਤੇ ਮੈਂ ਕੋਈ ਗੱਲ ਨਹੀਂ, ਸਿਰ ਪੀੜ ਹਟ ਜਾਏਗੀ ਜੇ ਹੁਣੇ ਹੀ। ਭਾਜੀ ਨਾ ਇੱਕ ਗੱਲ ਹੈ ਕਿ ਸਿਰ ਪੀੜ ਬੜੀ ਛੇਤੀ ਹਟਾਉਂਦੇ ਆ, ਹਰ ਚੀਜ਼ ਦਾ ਨੁਕਤੇ ਦਾ ਇਲਾਜ ਹੈਗਾ ਭਾਜੀ ਕੋਲ, ਹੈ ਨਾ ਭਾਜੀ? ਤੇ ਚਲੋ ਗਾਇਜ਼, ਵੀਡੀਓ ਤੇ ਬਣੇ ਰਹੋ, ਫਿਰ ਮਿਲਦੇ ਤੁਹਾਨੂੰ, ਠੀਕ ਹੈ ਜੀ। ਹਾਂਜੀ ਦੋਸਤੋ ਜੀ, ਆਪਾਂ ਆਏ ਆ ਜੀ ਖਾ ਪੀ ਕੇ, ਰੋਟੀ ਪਾਣੀ ਖਾ ਕੇ ਸ਼ਾਮਾਂ ਦੀ ਥੋੜ੍ਹੀ ਸੈਰ ਕਰਨ ਵਾਸਤੇ ਆਏ ਸੀ। ਤੇ ਭਾਜੀ ਕਹਿੰਦੇ ਵੀ ਮੇਰੀ ਜਿਹੜੀ ਪੜ੍ਹਾਈ ਆ, ਉਹ ਪੜ੍ਹਾਈ ਹੋਈ ਆ ਜੀ ਇਸ ਸਕੂਲ ਦੇ ਵਿੱਚ। ਆਹ ਸਾਹਮਣੇ ਵੇਖ ਸਕਦੇ ਹੋ ਜੀ, ਇਹ ਪੜ੍ਹਾਈ ਸਕੂਲ ਹੈਗਾ ਜੀ ਸਰਕਾਰੀ ਹਾਈ ਸਮਰਾਟ ਸਕੂਲ ਦਫ਼ਤਰੀਵਾਲ ਜੀ, ਠੀਕ ਹੈ ਜੀ। ਭਾਜੀ ਕਹਿੰਦੇ ਵੀ ਮੈਂ ਇੱਥੇ, ਮੈਂ ਵੀ ਇੱਥੇ ਪੜ੍ਹਿਆ ਤੇ ਮੇਰੇ ਬੱਚੇ ਮੇਰੇ ਬੱਚੇ ਵੀ ਇੱਥੇ ਪੜ੍ਹੇ ਆ ਜੀ, ਠੀਕ ਹੈ ਜੀ। ਤੇ ਵੇਖ ਲਓ ਜੀ, ਤੇ ਅੱਜ ਸਾਡੇ ਬੱਚੇ ਦੋਵੇਂ ਕੈਨੇਡਾ ਨੇ। ਤੇ ਆਪ- ਆਪਣੀ ਬੇਟੀ ਦਾ, ਜਿਹੜੀ ਛੋਟੀ ਬੇਟੀ ਆ, ਉਹਦੀ ਮੈਰਿਜ ਹੋ ਚੁੱਕੀ ਹੈ, ਉਹ ਵੀ ਕੈਨੇਡਾ, ਠੀਕ ਹੈ ਜੀ। ਤੇ ਅੱਜ ਦੇ ਟਾਈਮ ਦੇ ਵਿੱਚ ਸਾਡਾ ਛੋਟਾ ਵੱਡਾ ਵੱਡਾ ਕਿ ਛੋਟਾ ਬੇਟਾ? ਛੋਟਾ ਬੇਟਾ ਹੋਵੇ ਤੇ ਵੱਡੀ ਬੇਟੀ, ਅੱਜ ਸਾਰੇ ਇਕੱਠੇ ਰਹਿਣ ਦੇ ਉੱਥੇ ਕੈਨੇਡਾ ਦੇ ਵਿੱਚ। ਅੱਜ ਦੇ ਟਾਈਮ ਦੇ ਵਿੱਚ ਸਾਰਾ ਪਰਿਵਾਰ ਇਕੱਠਾ ਉੱਥੇ। ਤੇ ਚਲੋ ਰੱਬ ਚੜ੍ਹਦੀ ਕਲਾ ਵਿੱਚ ਰੱਖੇ ਇਹਨਾਂ ਨੂੰ ਤੇ ਚਲੋ ਤਰੱਕੀਆਂ ਬ- ਬਖਸ਼ੇ। ਤੇ ਬਹੁਤ ਵਧੀਆ ਲੱਗਾ ਇੱਥੇ ਆ ਕੇ। ਤੇ ਭਾਜੀ ਤੇ ਮੈਂ ਸੈਰ ਕਰਨ ਆਏ ਤੇ ਭਾਜੀ ਨੇ ਮੈਨੂੰ ਸਕੂਲ ਦੱਸਿਆ ਤੇ ਮੈਂ ਸਕੂਲ ਤੁਹਾਨੂੰ ਅੱਜ ਦੱਸਿਆ ਵੀ ਭਾਜੀ ਕਹਿੰਦੇ ਮੈਂ ਵੀ ਇੱਥੇ ਪੜ੍ਹਿਆ ਤੇ ਮੇਰੇ ਬੱਚੇ ਵੀ ਇੱਥੇ ਪੜ੍ਹੇ ਆ, ਤੇ ਬੱਚੇ ਇੱਥੋਂ ਪੜ੍ਹ ਕੇ ਅੱਜ ਕੈਨੇਡਾ ਚਲ ਗਏ ਆ, ਠੀਕ ਹੈ ਜੀ। ਤੇ ਵੇਖ ਲਓ ਜੀ, ਠੀਕ ਹੈ ਜੀ। ਤੇ ਭਾਈ ਨੇ ਕਦੇ ਇਹ ਸੋਚਿਆ ਨਹੀਂ ਕਿ ਮੇਰਾ ਅੱਜ ਪੁੱਤ ਉੱਥੇ ਇਸ ਕ- ਮੁਕਾਮ ਤੇ ਪਹੁੰਚ ਜੂਗਾ, ਠੀਕ ਹੈ ਜੀ। ਲੇਕਿਨ ਬੱਚੇ ਦਾ ਆਪਣਾ ਦਿਮਾਗ ਵਾ, ਠੀਕ ਹੈ ਨਾ? ਜਿਹਨੂੰ ਅਸੀਂ ਕਦੇ ਨਿਕੰਮਾ ਕਹਿੰਦੇ ਆ ਨਾ, ਉਹ ਬੱਚਾ ਬੜਾ ਕੁਝ ਕਰ ਜਾਂਦਾ ਐਂਡ ਦੇ ਵਿੱਚ। ਹੁਣ ਸਾਡਾ ਮਨਕੀਰਤ ਹੈ ਨਾ, ਸਾਡਾ ਮਨਕੀਰਤ, ਅਸੀਂ ਉਹਨੂੰ ਬੜਾ ਝਿੜਕਦੇ ਆ ਇੱਦਾਂ ਇੱਦਾਂ ਇੱਦਾਂ, ਤਾਂ ਅਸੀਂ ਫਿਰ ਵੀ ਕਹਿੰਦੇ ਆ ਬਈ ਵਾਹਿਗੁਰੂ ਪਰਮਾਤਮਾ ਉਹਨੂੰ ਚੜ੍ਹਦੀ ਕਲਾ ਵਿੱਚ ਰੱਖੇ, ਉਹਨੂੰ ਦੂਰ ਤੱਕ ਲੈ ਕੇ ਜਾਵੇ, ਹੈ ਨਾ। ਤੇ ਚਲੋ ਕੋਈ ਗੱਲ ਨਹੀਂ, ਤੇ ਬਹੁਤ ਵਧੀਆ ਲੱਗਾ ਇੱਥੇ ਆ ਕੇ। ਅਸੀਂ ਸੈਰ ਕਰਨ ਵਾਸਤੇ ਆਏ ਸੀ ਤੇ ਮੈਂ ਚੱਲ ਛੋਟਾ ਜਿਹਾ ਇੱਕ ਯਾਦਗਾਰੀ ਸਕੂਲ ਜਿਹੜਾ ਵਾ ਆਪਾਂ ਸ਼ੂਟ ਕਰ ਲਈਏ ਵਿੱਚ, ਹਨਾ।